ਸਰ, ਹੁਣ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਸਲੋਟਸ ਬੁਕਿੰਗ ਦੀ, ਇੰਟਰਵਿਊਜ਼ ਦੇ ਡੇਟਸ ਦੀ, ਕੀ ਉਹ ਕਿੰਨੀ ਕੁ ਸਹੀ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਕੀ ਇਸ ਤਰ੍ਹਾਂ ਦੀਆਂ ਹੁਣ ਡੇਟਸ ਜਿਹੜੀਆਂ ਸਟੂਡੈਂਟ ਨੂੰ ਮਿਲਣ ਲੱਗੀਆਂ ਔਰ ਕਿੰਨੇ ਕੁ ਟਾਈਮ ਦੀਆਂ ਮਿਲ ਰਹੀਆਂ, ਕਿੰਨੇ ਦਿਨਾਂ ਬਾਅਦ ਦੀਆਂ?
ਭਾਜੀ, ਸਾਡੇ ਕੋਲ ਇਸ ਟਾਈਮ ਡੇਢ ਸੌ ਬੱਚੇ ਦੀ ਸਲੋਟ ਬੁਕਿੰਗ ਹੈ, ਇੱਕ ਸੌ ਪੰਜਾਹ ਬੱਚਾ, ਜਿਹੜੀ ਅਸੀਂ ਰੀਸੈਂਟਲੀ ਕੀਤੀ ਹੈ। ਔਰ ਸਾਡੇ ਜਿੰਨੇ ਬੱਚਿਆਂ ਦੀ ਇੰਟਰਵਿਊਜ਼ ਨੇ, ਉਹਨਾਂ ਚੋਂ ਕੁਝ ਬੱਚਿਆਂ ਦੀ, ਅੱਠ ਦਸ ਬੱਚਿਆਂ ਦੀ ਇਸ ਮਹੀਨੇ ਦੇ ਵਿੱਚ ਕੰਪਲੀਟ ਹੋ ਰਹੀ ਹੈ ਔਰ ਬਾਕੀ ਬੱਚੇ ਜੂਨ ਔਰ ਜੁਲਾਈ ਦੇ ਵਿੱਚ ਨੇ।
ਹੂੰ
ਔਰ ਅਪਰੋਕਸੀਮੇਟਲੀ ਪੰਜਾਹ ਤੋਂ ਸੱਠ ਬੱਚਾ ਜੂਨ ਦੇ ਵਿੱਚ ਹੈ ਔਰ ਚਾਲੀ ਤੋਂ ਚਾਲੀ ਤੋਂ ਪੰਜਾਹ ਦੇ ਕਰੀਬ ਕਰੀਬ ਜਿਹੜਾ ਜੁਲਾਈ ਦੇ ਵਿੱਚ ਹੈ। ਅੱਜ ਵੀ ਜਿਹੜੀ ਡੇਟ ਬੁੱਕ ਹੋ ਰਹੀ ਹੈ, ਜੇ ਬੱਚਾ ਕੰਪਰੋਮਾਈਜ਼ ਕਰ ਲੈਂਦਾ ਵਾ ਲੋਕੇਸ਼ਨ ਦੇ ਨਾਲ ਭਾਜੀ, ਜੇ ਉਹ ਰਿਜਿਡ ਨਹੀਂ ਰਹਿੰਦਾ ਕਿ ਮੈਂ ਦਿੱਲੀ ਹੀ ਜਾਣਾ, ਮੈਂ ਬੰਬਈ ਹੀ ਜਾਣਾ ਜਾਂ ਮੈਂ ਕਿਤੇ ਇਸ ਤਰ੍ਹਾਂ, ਫਿਰ ਉਹਨੂੰ ਡੇਟ ਜਿਹੜੀ ਹੈ ਜੂਨ ਜੁਲਾਈ ਦੀ ਮਿਲ ਸਕਦੀ ਹੈ ਫਿਲਹਾਲ।
ਹੂੰ ਹੂੰ ਹੂੰ
ਜੇ ਬੱਚਾ ਕਿਤੇ ਰਿਜਿਡ ਹੈ ਕਿ ਮੈਂ ਨਹੀਂ, ਮੈਂ ਇਸੇ ਲੋਕੇਸ਼ਨ 'ਚ ਜਾਣਾ, ਹੋ ਸਕਦਾ ਫਿਰ ਥੋੜਾ ਵੇਟ ਕਰਨਾ ਪਏ, ਕਿਉਂਕਿ ਨਾਰਮਲ ਸਲੋਟਸ ਓਪਨ ਹੈ।
ਹਾਂ
ਤੁਸੀਂ ਹੁਣ ਵੀ ਆਪਣੀ ਆਈਡੀ ਪਾ ਕੇ ਓਪਨ ਕਰਕੇ ਸਲੋਟ ਦੇਖੋਗੇ, ਖੁੱਲਾ ਮਿਲੇਗਾ। ਬਟ ਹੋ ਸਕਦਾ ਦਿੱਲੀ ਨਾ ਹੋਵੇ, ਹੋ ਸਕਦਾ ਬੰਬੇ ਨਾ ਹੋਵੇ, ਹੋ ਸਕਦਾ ਚੇਨਈ ਨਾ ਹੋਵੇ, ਬਟ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਲੋਕੇਸ਼ਨ ਦੇ ਉੱਤੇ ਜ਼ਰੂਰ ਮਿਲੇਗਾ। ਸੋ ਮੈਨੂੰ ਲੱਗਦਾ ਹੈ ਕਿ ਸਾਡੇ ਡਾਕੂਮੈਂਟ ਜੈਨੂਅਨ ਨੇ ਔਰ ਸਾਡੀ ਤਿਆਰੀ ਪੂਰੀ ਹੈ, ਚੰਗੀ ਯੂਨੀਵਰਸਿਟੀ 'ਚ ਐਡਮਿਸ਼ਨ ਮਿਲ ਗਈ ਹੈ, ਚੰਗਾ ਪ੍ਰੋਗਰਾਮ ਹੈ, ਰੈਲੇਵੈਂਟ ਹੈ ਪੁਰਾਣੀ ਸਟੱਡੀਜ਼ ਦੇ ਨਾਲ, ਤੇ ਫਰਕ ਨਹੀਂ ਪੈਂਦਾ ਭਾਜੀ ਫਿਰ ਦਿੱਲੀ, ਚੇਨਈ, ਮੁੰਬਈ, ਕਲਕੱਤਾ ਦਾ, ਜਿੱਥੇ ਮਿਲ ਰਹੀ ਹੈ ਉੱਥੇ ਲੈ ਲਓ।
ਹੂੰ ਹੂੰ
ਸੋ ਮੈਂ ਇਹੀ ਬੱਚਿਆਂ ਨੂੰ ਐਡਵਾਈਸ ਕਰੂੰ, ਐਦਾਂ ਨਹੀਂ ਕਹਿਣਾ।
ਹੂੰ
ਜਿਵੇਂ ਮੈਂ ਸੁਣਦਾ ਰਿਹਾ ਪਹਿਲਾਂ ਵੀ, ਸਟੂਡੈਂਟ ਨਾ ਪਹਿਲਾਂ ਕਹਿੰਦੇ ਹੁੰਦੇ ਸੀ ਭਾਜੀ ਕਿ ਆਈਲੈਟਸ ਦਾ ਪੇਪਰ ਨਾ ਮੋਗੇ ਦੇਣਾ ਵਾ, ਮੋਗੇ ਨਾ ਸੌਖਾ ਆਉਂਦਾ। ਉਹ ਮੋਗੇ ਹੈਂ, ਮੋਗੇ ਸੌਖਾ ਕਿਉਂ ਆਏਗਾ?
ਹਾਂ, ਇਹ ਬਹੁਤ ਹੁੰਦਾ।
ਕਿ ਮੋਗੇ ਦੇ ਵਿੱਚ ਕੀ ਟੀਚਰ ਨਹੀਂ ਜਾਊਗਾ ਉੱਥੇ?
ਹੂੰ ਹਾਂ
ਕਿਸੇ ਹੋਰ ਨੂੰ ਭੇਜ ਦੇਣਗੇ ਟੀਚਰ ਦੀ ਥਾਂ ਤੇ ਚੈੱਕ ਕਰਨ ਲਈ।
ਬਿਲਕੁਲ, ਹਾਂ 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 ਇਹ ਬਹੁਤ ਟ੍ਰੈਂਡਿੰਗ ਹੈ ਵੀ ਜੇ ਆਪਾਂ ਹਾਂ ਵੀ ਫਲਾਣੀ ਥਾਂ ਤੇ ਇੰਟਰਵਿਊ ਦੇਣ ਜਾਵਾਂਗੇ ਤਾਂ ਉੱਥੇ ਵੀਜ਼ਾ ਆਉਣਾ ਹੀ ਆਉਣਾ।
ਤੋਂ ਬਸ ਫਿਰ ਵੀ ਮੈਂ ਦੱਸ ਹਾਂ
ਇਦਾਂ ਦੀ ਵੀ ਅਹ, ਲੋਕਾਂ ਸਟੂਡੈਂਟ ਧਾਰਨਾ ਬਣੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਇਸੇ ਤਰ੍ਹਾਂ ਭਾਜੀ ਹੈਗਾ ਵਾ। ਤਾਂ ਇਸੇ ਕਰਕੇ ਆਪਾਂ ਇਹ ਚੀਜ਼ ਤੋਂ ਅਹ, ਨ- ਇਨਕਾਰ ਕਰਦਾ ਮੈਂ, ਇਦਾਂ ਦਾ ਕੁਝ ਨਹੀਂ ਹੈਗਾ। ਔਰ ਦੂਜੀ ਗੱਲ ਹੈ, ਜੇ ਬੱਚਾ ਆਈਲੈਟਸ ਦੀ ਉਹਦੀ ਤਿਆਰੀ ਪੂਰੀ ਹੈ ਤੇ ਉਹ ਲਈ ਮੋਗਾ ਤੇ ਚੰਡੀਗੜ੍ਹ ਸਭ ਬਰਾਬਰ ਹੈ। ਔਰ ਇੱਕ ਚੀਜ਼ ਦੱਸ ਦਿੰਦਾ ਵਾਂ, ਜਿੰਨੇ ਵੀ ਆਈਲੈਟਸ ਦਾ ਐਗਜ਼ਾਮ ਲੈਣ ਵਾਲੇ ਟੀਚਰ ਹੁੰਦੇ ਨੇ, ਆਈਡੀਪੀ ਦੇ ਹੋਣ, ਪਹਿਲਾਂ ਬ੍ਰਿਟਿਸ਼ ਕਾਉਂਸਲ ਦੇ ਹੁੰਦੇ ਸੀ, ਇਹਨਾਂ ਦੀ ਸ਼ਫਲਿੰਗ ਤਾਂ ਹੁੰਦੀ ਰਹਿੰਦੀ ਹੈ ਰੈਗੂਲਰ ਬੇਸਿਸ ਦੇ ਉੱਤੇ। ਅੱਜ ਇਹ ਚੰਡੀਗੜ੍ਹ 'ਚ ਐਗਜ਼ਾਮ ਲੈ ਰਹੇ ਤੇ ਉਹੀ ਟੀਚਰ ਕੱਲ੍ਹ ਨੂੰ ਅੰਮ੍ਰਿਤਸਰ ਹੋਣਾ, ਫਿਰ ਉਸ ਤੋਂ ਬਾਅਦ ਜਲੰਧਰ ਵੀ ਮਿਲ ਸਕਦਾ ਹੈ, ਫਿਰ ਉਸ ਤੋਂ ਬਾਅਦ ਮੋਗੇ 'ਚ ਵੀ ਮਿਲ ਸਕਦਾ ਹੈ, ਫਿਰ ਉਸ ਤੋਂ ਬਾਅਦ ਹਰਿਆਣੇ 'ਚ ਵੀ ਮਿਲ ਸਕਦਾ ਹੈ। ਉਸੇ ਤਰ੍ਹਾਂ ਹਾਈ ਕਮਿਸ਼ਨ ਜੇ ਮੈਂ ਗੱਲ ਕਰਾਂ ਤੇ ਯੂ ਐਸ ਦੀ ਵੀ ਗੱਲ ਕਰਾਂ, ਤੇ ਜਿੱਥੇ ਤੱਕ ਮੈਨੂੰ ਆਈਡੀਆ ਔਰ ਮੈਨੂੰ ਸਮਝ ਹੈਗੀ ਹੈ, ਇਹਨਾਂ ਦੀ ਵੀ ਰੋਟੇਸ਼ਨਲ ਬਦਲੀ ਹੁੰਦੀ ਰਹਿੰਦੀ ਹੈ।
ਹੂੰ
ਕਦੀ ਤੁਹਾਨੂੰ ਉਹ ਦਿੱਲੀ 'ਚ ਮਿਲੇਗਾ ਕਾਉਂਸਲਰ, ਕਦੀ ਇਹ ਤੁਹਾਨੂੰ ਉਹੀ ਚੇਨਈ 'ਚ ਬੈਠਾ ਮਿਲੇਗਾ, ਕਦੀ ਉਹੀ ਤੁਹਾਨੂੰ ਬੰਬੇ 'ਚ ਮਿਲੇਗਾ।
ਹੂੰ
ਸੋ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈ। ਜਿਸ ਤਰ੍ਹਾਂ ਅਹ, ਮਤਲਬ ਕਈ ਡਿਪਾਰਟਮੈਂਟ ਵਿੱਚ ਡਿਊਟੀਆਂ ਇੱਕੋ ਜਗ੍ਹਾ ਤੇ ਨਹੀਂ ਲੱਗਦੀਆਂ, ਉਹਦੇ ਪਿੱਛੇ ਹੁਣ ਕੀ ਕਾਰਨ ਹੈ, ਤੁਸੀਂ ਸਮਝ ਸਕਦੇ ਹੋਗੇ, ਸਮਝਦਾਰ ਹੈਗੇ ਹੋ ਸਾਰੇ ਜਾਣੇ।
ਹੂੰ ਹੂੰ
ਤੇ ਇਹ ਚੀਜ਼ ਹੁੰਦੀ ਹੈ ਕਿ ਇਹ ਡਿਊਟੀਆਂ ਰੋਟੇਸ਼ਨਲ ਚੇਂਜ ਹੁੰਦੀਆਂ ਰਹਿੰਦੀਆਂ ਨੇ। ਸਾਨੂੰ ਕਿੱਥੇ ਧਿਆਨ ਦੇਣਾ ਹੈ? ਸਾਨੂੰ ਲੋਕੇਸ਼ਨ ਤੇ ਨਹੀਂ, ਆਪਣੇ ਆਪ ਤੇ ਧਿਆਨ ਦੇਣਾ। ਮੇਰੇ ਕੋਲ ਕੀ ਡਾਕੂਮੈਂਟੇਸ਼ਨ ਹੈ, ਮੇਰੀ ਕੀ ਕੁਆਲੀਫਿਕੇਸ਼ਨ ਹੈ, ਮੈਂ ਅੱਗੇ ਕੀ ਪ੍ਰੋਗਰਾਮ ਲੈ ਲਿਆ, ਕਿਹੜੀ ਯੂਨੀਵਰਸਿਟੀ ਚ ਅਪਲਾਈ ਕਰ ਰਿਹਾ ਵਾਂ, ਕੀ ਮੈਂ ਉਹ ਅਫੋਰਡ ਕਰ ਸਕਦਾ ਵਾਂ, ਕੀ ਮੇਰੇ ਪਰਸੈਂਟੇਜ ਮੈਨੂੰ ਅਲਾਉ ਕਰਦੇ ਸੀ ਯੂਨੀਵਰਸਿਟੀ ਚ ਪੜ੍ਹਨ ਲਈ, ਕੀ ਮੈਂ ਉੱਥੇ ਕੋਪ ਅਪ ਕਰ ਲਾਂਗਾ, ਕੀ ਮੇਰੀ ਤਿਆਰੀ ਪੂਰੀ ਹੈ, ਕੀ ਮੇਰਾ ਪ੍ਰੋਗਰਾਮ ਜਿਹੜਾ ਵਾ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਕਿੱਦਾਂ ਲਾਹੇਵੰਦ ਹੋਊਗਾ, ਬੈਨੀਫੀਸ਼ੀਅਲ ਹੋਊਗਾ, ਉਸ ਪ੍ਰੋਗਰਾਮ ਨੂੰ ਖਤਮ ਕਰਨ ਤੋਂ ਬਾਅਦ ਮੇਰਾ ਕੀ ਗੋਲ ਪਲਾਨ ਹੈ, ਮੈਂ ਜ਼ਿੰਦਗੀ 'ਚ ਕੀ ਕਰਨਾ ਚਾਹੁੰਦਾ ਵਾਂ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਵੀਜ਼ਾ ਆਫੀਸਰ ਨੇ ਭਾਜੀ ਪੁੱਛਣੀਆਂ ਨੇ। ਜੇ ਇਹਦੇ ਲਈ ਅਸੀਂ ਤਿਆਰ ਬੈਠੇ ਹਾਂ ਤੇ ਉਹ ਸਾਨੂੰ ਵੀਜ਼ਾ ਦੇਣ ਲਈ ਤਿਆਰ ਬੈਠੇ ਆ, ਕਿਉਂਕਿ ਉਹਨਾਂ ਦਾ ਨਾਮ ਅਸੀਂ ਹਮੇਸ਼ਾ ਕਹਿੰਦੇ ਆ ਵੀਜ਼ਾ ਆਫੀਸਰ।
ਹੂੰ
ਅਸੀਂ ਕਦੀ ਕਹਿੰਦੇ ਆ ਮੈਂ ਇੰਟਰਵਿਊ ਦੇਣ ਜਾ ਰਿਹਾ refusal ਆਫੀਸਰ ਨੂੰ? ਅਸੀਂ ਵੀਜ਼ਾ ਆਫੀਸਰ ਕੋਲ ਜਾਂਦੇ ਹਾਂ।
ਹੂੰ
ਉਹ refusal ਆਫੀਸਰ ਨਹੀਂ ਹੈ, ਉਹ ਵੀਜ਼ਾ ਦੇਣ ਲਈ ਬੈਠਾ ਹੈ, but to the deserving and right candidate.
ਹੂੰ ਬਿਲਕੁਲ ਸਹੀ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਵੀਜ਼ਾ ਮਿਲੂਗਾ ਔਰ ਸਹੀ ਕੰਸਲਟੈਂਟ ਦੀ ਜਿਹੜਾ ਚੂਜ਼ ਕਰਨਾ ਤੁਸੀਂ ਉਹ ਬਹੁਤ ਹੀ ਧਿਆਨ ਦੇ ਨਾਲ ਕਰਨਾ ਹੈ, ਕਿਉਂਕਿ ਕੰਸਲਟੈਂਟ ਨੇ ਚਾਹੇ ਵੀਜ਼ਾ ਨਹੀਂ ਦੇਣਾ ਹੁੰਦਾ ਪਰ ਵੀਜ਼ਾ ਦਵਾਉਣ ਦੇ ਵਿੱਚ ਜਿਹੜਾ ਰੋਲ ਮੇਨ ਅਦਾ ਜਿਹੜਾ ਹੈਗਾ ਕੰਸਲਟੈਂਟ ਕਰਦਾ। ਕਈ ਵਾਰੀ ਬੰਦਾ ਦੂਰ ਤੋਂ ਡਰ ਜਾਂਦਾ ਵੀ ਯਾਰ ਚੰਡੀਗੜ੍ਹ ਜਾਣਾ ਪਊਗਾ, ਇੱਥੋਂ ਸੌ ਕਿਲੋਮੀਟਰ ਹੈ, ਡੇਢ ਸੌ ਕਿਲੋਮੀਟਰ ਹੈ। ਜਦੋਂ ਤੁਸੀਂ ਇੰਨੀ ਦੂਰ ਸੱਤ ਸਮੁੰਦਰੋਂ ਪਾਰ ਜਾਣਾ ਹੈ ਤਾਂ ਦੋ ਚਾਰ ਗੇੜੇ ਤੁਸੀਂ ਤੁਹਾਨੂੰ ਚੰਡੀਗੜ੍ਹ ਵੀ ਲਾਉਣੇ ਚਾਹੀਦੇ ਆ। ਸਗੋਂ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਐਡੂਲੈਂਡ ਤੋਂ ਅਪਲਾਈ ਕਰੋ, ਕਿਤੋਂ ਵੀ ਤੁਸੀਂ ਅਪਲਾਈ ਕਰਦੇ ਹੋ ਜਾਂਚ ਪਰਖ ਕਰਕੇ ਕਰੋ ਔਰ ਘੱਟੋ ਘੱਟ ਵਿਜ਼ਿਟ ਕਰੋ ਉਹਦੇ ਕੋਲ ਦੋ ਚਾਰ ਵਾਰੀ, ਕਿਸ ਤਰ੍ਹਾਂ ਦਾ ਮਾਹੌਲ ਹੈ ਦੇਖੋ, ਵੀਜ਼ੇ ਲੱਗੇ ਹੋਏ ਦੇਖੋ। ਜਿਵੇਂ ਭਾਜੀ ਅਕਸਰ ਹੀ ਸਾਨੂੰ ਦਿਖਾਉਂਦੇ ਰਹਿੰਦੇ ਆ ਵੀ ਬਹੁਤ ਹੀ ਘੱਟ ਪੈਸਿਆਂ 'ਚ ਵੀ ਜਿਹੜੇ ਵੀਜ਼ੇ ਲਵਾ ਕੇ ਦਿੱਤੇ ਆ ਸਟੂਡੈਂਟ ਦੇ। ਤੇ ਭਾਜੀ ਇੰਟਰਵਿਊ ਦੀ ਹੁਣੇ ਆਪਾਂ ਚਲੋ ਗੱਲ ਕਰ ਰਹੇ ਸੀ, ਇੱਕ ਸਵਾਲ ਉਹ ਵੀ ਕਰ ਲੈਂਦੇ ਆ ਵੀ ਇੰਟਰਵਿਊ ਦੇ ਲਈ ਤਿਆਰੀ ਤੁਸੀਂ ਪਿਛਲੇ ਸ਼ੋਅ 'ਚ ਦੱਸਿਆ ਵੀ ਸੀਗਾ, ਕਿੰਨੇ ਕੁ ਟਾਈਮ 'ਚ ਜਿਹੜੀ ਤਿਆਰੀ ਸਟੂਡੈਂਟ ਕਰ ਲੈਂਦਾ ਹੈ ਔਰ ਕਿਸ ਤਰ੍ਹਾਂ ਦਾ ਸਵਾਲ, ਕਿਸ ਤਰ੍ਹਾਂ ਦੇ ਤੁਸੀਂ ਇੱਕ ਵਾਰੀ ਦੱਸੇ ਵੀ ਸੀਗੇ, ਕਿਸ ਤਰ੍ਹਾਂ ਦੇ ਸਵਾਲ ਹੁੰਦੇ ਆ ਜਿਹੜੇ ਸਟੂਡੈਂਟ ਨੂੰ ਪੁੱਛੇ ਜਾ ਸਕਦੇ ਆ?
ਭਾਜੀ ਅੱਠ ਦਸ ਦਿਨ ਦੇ ਵਿੱਚ ਬੱਚਾ ਤਿਆਰੀ ਕਰ ਲੈਂਦਾ, ਅੱਠ ਦਸ ਦਿਨ ਦਾ ਮੌਕਾ ਹੁੰਦਾ, ਇਹ ਤਿਆਰੀ ਕਰ ਲੈਂਦਾ ਬੱਚਾ।
ਕਿਉਂਕਿ ਵੀਹ ਤੀਹ ਸੈਕਿੰਡ ਦਾ। ਹਾਂਜੀ। ਹੂੰ
ਸਵਾਲ ਭਾਜੀ ਬੜਾ ਹੀ ਸਿੰਪਲ ਹੈ ਕਿ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਔਰ ਮੈਂ ਕਿਹੜੇ ਸ਼ਹਿਰ ਤੋਂ ਆਇਆ ਹਾਂ ਔਰ ਮੈਂ ਅੱਜ ਤੱਕ ਕੀ ਕੁਆਲੀਫਿਕੇਸ਼ਨ ਲਈ ਸੀ, ਮੈਂ ਜੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮੇਰੇ ਕਿੰਨੇ ਪਰਸੈਂਟ ਨੰਬਰ ਆਏ, ਮੇਰੇ ਮਾਤਾ ਪਿਤਾ ਕੀ ਕਰਦੇ ਨੇ, ਮੇਰੀ ਮੋਮ ਹਾਊਸ ਵਾਈਫ ਹੈ ਤੇ ਮੇਰੇ ਫਾਦਰ ਬਿਜ਼ਨਸਮੈਨ ਨੇ।
ਹੂੰ ਹੂੰ
ਅੱਛਾ, ਕਿਸ ਚੀਜ਼ ਦਾ ਬਿਜ਼ਨਸ ਹੈ ਜੀ? ਮੇਰਾ ਹੈਂਡਲੂਮ ਦਾ ਬਿਜ਼ਨਸ ਹੈ ਜੀ। ਕਿੰਨੀ ਆਮਦਨ ਹੈ ਸਾਲ ਦੀ? ਜੀ ਮੇਰੇ ਫਾਦਰ ਦੀ ਰਿਟਰਨ ਦਸ ਲੱਖ ਦੀ ਹੈਗੀ, ਮੇਰੀ ਮਦਰ ਦੀ ਹਾਊਸ ਵਾਈਫ ਨੇ, ਇਸ ਕਰਕੇ ਕੋਈ I T R ਨਹੀਂ ਹੈਗੀ, ਬਟ ਹਾਂ ਪਾਰਟ ਟਾਈਮ ਉਹਨਾਂ ਦਾ ਬੁਟੀਕ ਦਾ ਕੰਮ ਹੈ ਜਾਂ ਉਹਨਾਂ ਦਾ ਕੋਈ ਹੋਰ ਕੰਮ ਹੈ ਘਰੇਲੂ, ਜਿਹਦੇ ਵਿੱਚ ਉਹਨਾਂ ਨੂੰ ਇਨਕਮ ਹੁੰਦੀ ਹੈ, ਜਿਹਦੀ ਉਹ I T R ਭਰਦੇ ਆ। ਮਤਲਬ ਮੈਨੂੰ ਲੱਗਦਾ ਕਿ ਵੀਜ਼ਾ ਆਫੀਸਰ ਭਾਜੀ ਉਹ ਗੱਲਾਂ ਪੁੱਛਦਾ ਹੈ ਜਿਹੜੀਆਂ ਬੱਚੇ ਤੋਂ ਬਿਹਤਰ ਕੋਈ ਨਹੀਂ ਜਾਣਦਾ, ਕੋਈ ਕੰਸਲਟੈਂਟ ਨਹੀਂ ਜਾਣਦਾ।
ਹੂੰ ਹੂੰ
ਮੈਂ ਜਿੰਨੇ ਮਰਜ਼ੀ ਇੱਥੇ ਬੈਠ ਕੇ ਤੁਹਾਡੇ ਨਾਲ ਗੱਲਾਂ ਮਾਰ ਲਾਂ, ਬਟ ਜਿਹੜੀ ਇਹ ਸੱਚਾਈ ਹੈ ਇੰਟਰਵਿਊ ਦੀ ਉਹ ਇਹ ਹੈ, ਵੀਜ਼ਾ ਆਫੀਸਰ ਕੀ ਕਹਿੰਦਾ ਹੈ? ਕਹਿੰਦਾ ਸਾਨੂੰ ਸਕ੍ਰਿਪਟਡ ਨਾਟਕ ਨਾ ਸੁਣਾਓ।
ਵੀਜ਼ਾ ਆਫੀਸਰ ਦਾ ਸਟ੍ਰੇਟ ਫਾਰਵਰਡ ਕਹਿਣਾ ਹੈ ਕਿ ਸਾਨੂੰ ਸਕ੍ਰਿਪਟਡ ਪਿਕਚਰ ਨਹੀਂ ਚਾਹੀਦੀ, ਇੱਥੇ ਕੋਈ ਬਿਗ ਬੌਸ ਨਹੀਂ ਚੱਲਦਾ ਪਿਆ, ਸਕ੍ਰਿਪਟ ਨਹੀਂ ਚਾਹੀਦੀ, ਠੀਕ ਹੈ?
ਹੂੰ। ਹੂੰ।
ਸਾਨੂੰ ਚਾਹੀਦਾ ਨੈਚੁਰਲ ਆਨਸਰ ਬੱਚੇ ਦੀ ਜ਼ੁਬਾਨੀ, ਉਹਨੇ ਜੈਨੂਅਨਲੀ ਕੀ ਕੀਤਾ ਹੈ। ਉਹ ਕੰਮ ਕਰਦਾ ਸੀ, ਦੱਸੇ ਕੀ ਕਰਦਾ ਸੀ। ਉਹ ਵਿਹਲਾ ਸੀ, ਦੱਸੇ ਵਿਹਲਾ ਸੀ। ਉਹ ਦੱਸੇ ਕੀ ਕੁਆਲੀਫਿਕੇਸ਼ਨ ਆ, ਅੱਗੇ ਕਿਹੜੀ ਕੁਆਲੀਫਿਕੇਸ਼ਨ ਪੜਨ ਜਾ ਰਿਹਾ ਆ, ਪ੍ਰੋਗਰਾਮ ਲਿੱਤਾ, ਕਿਵੇਂ ਲਿੱਤਾ, ਕਿਵੇਂ ਪਤਾ ਲੱਗਿਆ ਇਸ ਯੂਨੀਵਰਸਿਟੀ ਬਾਰੇ। ਹੁਣ ਸੁਪਨਾ ਤਾਂ ਆ ਨਹੀਂ ਗਿਆ ਹੁਣ ਬੱਚੇ ਨੂੰ ਕਿ ਰਾਤੀ ਉੱਠ ਕੇ ਸਵੇਰੇ ਮੈਂ ਆਹ ਵਾਲੀ ਯੂਨੀਵਰਸਿਟੀ ਅਪਲਾਈ ਕਰਨੀ ਹੈ।
ਹੂੰ।
ਉਹਦੇ ਬਾਰੇ ਉਹਨੇ ਕੀ ਰਿਸਰਚ ਕੀਤੀ ਔਰ ਰਿਸਰਚ ਕਰਨ ਤੋਂ ਬਾਅਦ ਉਹਨੇ ਕਿੱਦਾਂ ਅਪਲਾਈ ਕੀਤਾ। ਸੋ ਆ ਸਾਡੀ ਜਿਹੜਾ ਇੰਟਰਵਿਊ ਪ੍ਰੈਪਰੇਸ਼ਨ ਹੈ ਭਾਜੀ, ਉਹਦੇ ਵਿੱਚ ਇਹੀ ਸੀਨ ਹੈ ਕਿ ਅਸੀਂ ਬੱਚੇ ਨੂੰ ਦੱਸਦੇ ਹਾਂ ਕਿ ਤੁਹਾਡਾ ਜਿਹੜਾ ਆਈ ਟਵੰਟੀ ਕਿੱਦਾਂ ਅਪਲਾਈ ਹੋਈ ਹੈ, ਡੀ ਐਸ ਇੱਕ ਸੌ ਸੱਠ ਤੁਹਾਡਾ ਕਿਹੜੇ ਲਿੰਕ ਤੇ ਜਾ ਕੇ ਅਪਲਾਈ ਹੋਇਆ ਵਾ, ਔਰ ਡੀ ਐਸ ਇੱਕ ਸੌ ਸੱਠ ਤੁਹਾਡੀ ਜੈਨੂਅਨ ਇਨਫੋਰਮੇਸ਼ਨ ਹੈ ਔਰ ਬਿਲਕੁਲ ਐਕੂਰੇਟ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਡੀ ਐਸ ਡੀ ਐਸ ਇੱਕ ਸੌ ਸੱਠ ਦੇ ਵਿੱਚ ਕੋਈ ਕਹਾਣੀ ਨਹੀਂ ਚਾਹੀਦੀ ਉਹਨਾਂ ਨੂੰ, ਨਾ ਉਹ ਡੀ ਐਸ ਇੱਕ ਸੌ ਸੱਠ 'ਚ ਚਾਹੀਦੀ ਹੈ, ਨਾ ਉਹ ਸਟੂਡੈਂਟ ਦੇ ਮੂੰਹ ਤੋਂ ਚਾਹੀਦੀ ਹੈ। ਇਹ ਦੋ ਚੀਜ਼ਾਂ ਕਲੀਅਰ ਨੇ। ਜੇ ਤੁਸੀਂ ਰੱਟਾ ਮਾਰ ਕੇ ਜਾਓਗੇ, ਮੇਰੇ ਤੋਂ ਲਿਖਾ ਕੇ ਲੈ ਲਓ ਕਿ ਤੁਹਾਡਾ ਵੀਜ਼ਾ ਨਹੀਂ ਆਣਾ।